ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਦਾ ਇੱਕ ਹੋਰ ਨਿਊਜ਼ ਸਾਹਮਣੇ ਆ ਗਈ ਹੈ, ਨਵੀਂ ਸਟੇਟਮੈਂਟ Ranjit singh dhadrian wale ਨੂੰ ਲੈ ਕੇ ਫਿਰ ਤੋਂ ਯਾਨੀ ਇੱਕ ਵੀਡੀਓ ਪਾਈ ਗਈ ਹੈ। Ranjit singh dhadrian wale ਕੀ ਕਹਿ ਰਹੇ ਨੇ, ਇਹ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੁਣਾਉਣ ਜਾ ਰਿਹਾ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਤੁਸੀਂ ਸਾਰੇ ਜਾਣਦੇ ਹੋ ਇੱਕ ਜਿਹੜਾ ਕੁੜੀ ਦਾ ਕੇਸ ਪਿਆ, ਉਸ ਕੇਸ ਨੇ Ranjit singh dhadrian wale ਨੂੰ ਇਸ ਕਦਰ ਯਾਨੀ ਹੋਰ ਬਹੁਤ ਜ਼ਿਆਦਾ ਮਸ਼ਹੂਰ ਕਰ ਦਿੱਤਾ, ਬਹੁਤ ਸਾਰੇ ਵਿਵਾਦਾਂ ਦੇ ਵਿੱਚ ਖੜਾ ਕਰ ਦਿੱਤਾ। ਲੋਕ ਵਿਰੁੱਧ ਹੋ ਰਹੇ ਨੇ, ਕਿਉਂਕਿ ਉਹ ਲੋਕ ਜਿਹੜੇ ਵੱਡੇ ਪੱਧਰ ਤੇ ਜੁੜੇ ਸੀ, ਕਈ ਲੋਕ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਉਹਨਾਂ ਵਿੱਚੋਂ ਕਈ ਲੋਕ ਟੁੱਟ ਵੀ ਗਏ ਨੇ, ਕਿਉਂਕਿ Ranjit singh dhadrian wale ਨੂੰ ਲੈ ਕੇ ਇੱਕ ਕੁੜੀ ਦਾ ਜਿਹੜਾ ਕਿ ਮਾਮਲਾ ਖੜਾ ਹੋਇਆ ਤਾਂ ਉਸਦੇ ਭਰਾ ਵੱਲੋਂ ਪਟੀਸ਼ਨ ਪਾਈ ਜਾਂਦੀ ਹੈ, ਗੌਰਵ ਯਾਦਵ ਨੂੰ ਤਾੜ ਪੈ ਜਾਂਦੀ ਹੈ। ਉਸ ਤੋਂ ਬਾਅਦ ਗੌਰਵ ਯਾਦਵ ਉਸ ਸਮੇਂ ਦੇ ਜਿਹੜੇ ਆਫੀਸਰ ਸੀ, ਜਦੋਂ ਇਹ ਮਾਮਲਾ ਦੋ ਹਜ਼ਾਰ ਬਾਰਾਂ ਦੇ ਵਿੱਚ ਹੋਇਆ ਸੀ ਉਸ ਕੁੜੀ ਦਾ, ਤਾਂ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਸੀ ਉਹਨਾਂ ਨੇ। ਤਾਂ ਉਸ ਤੋਂ ਬਾਅਦ ਬਹੁਤ ਹਾਈਲਾਈਟ ਹੋ ਚੁੱਕਿਆ ਇਹ ਜਿਹੜਾ ਕਿ ਕੇਸ ਹੈ। ਉਹਨੂੰ ਲੈ ਕੇ ਇੱਕ ਗੱਲ ਹੋਰ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ Ranjit singh dhadrian wale ਸੰਤ ਦੀ, ਕਿਉਂਕਿ ਅਕਸਰ ਤੁਸੀਂ ਮੇਰੇ ਚੈਨਲ ਤੇ ਦੇਖਿਆ ਹੋਣਾ ਕਿ ਮੈਂ ਬਹੁਤ ਸਾਰੀਆਂ ਯਾਨੀ ਵੀਡੀਓ ਪਾਈਆਂ, ਬਹੁਤ ਸਾਰਾ ਇਸ ਮੁੱਦੇ ਦੇ ਉੱਤੇ ਮੈਂ ਕੰਮ ਕਰ ਚੁੱਕਿਆ। ਤਾਂ ਪੰਜਾਬ ਦੇ ਲੋਕਾਂ ਨੂੰ, ਵੈਸੇ ਜਿੰਨੇ ਸਾਡੇ ਪੰਜਾਬ ਦੇ ਸਾਡੇ ਭੈਣ ਭਰਾ ਜੁੜੇ ਨੇ, ਉਹਨਾਂ ਨੂੰ ਵੱਡੇ ਪੱਧਰ ਤੇ ਇਸ ਗੱਲ ਦਾ ਪਤਾ ਹੈ ਕਿ deva Sidhu ਨੇ ਬਹੁਤ ਵੱਡੇ ਵੱਡੇ ਖੁਲਾਸੇ ਪਹਿਲਾਂ ਵੀ ਕੀਤੇ ਨੇ। ਤਾਂ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਐਸੀ ਨਿਊਜ਼ ਸੁਣਾਉਣ ਜਾ ਰਿਹਾ Ranjit singh dhadrian wale ਦੀ, ਜਿਹਦੇ ਉੱਤੇ ਆਪਾਂ ਬਾਅਦ ਦੇ ਵਿੱਚ ਵਿਚਾਰ ਚਰਚਾ ਜ਼ਰੂਰ ਕਰਾਂਗੇ, ਕਿਉਂਕਿ ਜਿਹੜੀ ਇਹ ਗੱਲ ਹੈ ਇਹ ਬੜੀ ਹੀ ਇੱਕ ਅਹਿਮ ਗੱਲ ਹੈ ਤੇ ਜ਼ਰੂਰੀ ਗੱਲ ਹੈ ਸਾਡੇ ਲੋਕਾਂ ਦੇ ਲਈ ਸੁਣ ਲੈਣੀ। ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਉੱਠੇ ਤੇ ਅਖਬਾਰਾਂ ਦੇ ਵਿੱਚ ਲੱਗੀ ਇੱਕ ਨਿਊਜ਼ ਦੇਖੀ, ਖਬਰ ਪੜ੍ਹੀ, ਜਿਸ ਵਿੱਚ ਮੀਡੀਆ ਐਡਵਾਈਜ਼ਰ ਕਹਿ ਲਓ, ਬੁਲਾਰੇ ਉਹਨਾਂ ਦੇ ਸਰਚਾਂਦ ਸਿੰਘ, ਪ੍ਰੋਫੈਸਰ ਸਰਚਾਂਦ ਸਿੰਘ, ਜਿਨ੍ਹਾਂ ਵੱਲੋਂ ਇੱਕ ਖਬਰ ਲੱਗੀ ਹੋਈ ਹੈ ਕਿ ਢੱਡਰੀਆਂ ਵਾਲੇ ਦਾ ਪਰਦਾ ਫਾਸ਼, ਤੇ ਉਹਦੇ ਬਾਰੇ ਮੈਂ ਤੁਹਾਡੇ ਨਾਲ ਪੰਜ ਸੱਤ ਕੁ ਮਿੰਟ ਗੱਲ ਕਰਨੀ ਚਾਹੁੰਦਾ। ਇੱਕ ਗੱਲ ਤਾਂ ਕਲੀਅਰ ਹੈ ਕਿ ਪਿਛਲੇ ਚਾਰ ਕੁ ਸਾਲ ਤੋਂ, ਜਦੋਂ ਤੋਂ ਮੈਂ ਆਪਣੀ ਗੱਲ ਖੁੱਲ੍ਹ ਕੇ ਕਲੀਅਰ ਕਹਿਣੀ ਸ਼ੁਰੂ ਕੀਤੀ ਹੈ, ਜਿਵੇਂ ਜਿਵੇਂ ਸਮਝ ਆਈ ਹੈ ਅੱਗੇ ਆਪਣੀ ਗੱਲ ਖੁੱਲ੍ਹ ਕੇ ਕੀਤੀ ਹੈ, ਕੀਤੀਆਂ ਜਾਂਦੀਆਂ। ਜਦੋਂ ਵੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤਾਂ ਲੈ ਕੇ ਗਏ ਹੈ, ਉਹ ਟਕਸਾਲ ਨਾਲ ਰਿਲੇਟਡ ਬੰਦੇ ਗਏ ਹੈ, ਟਕਸਾਲ ਨਾਲ ਜੁੜੇ ਬੰਦੇ ਗਏ ਹੈ, ਇਹਨਾਂ ਦੇ ਹੀ ਪੈਰੋਕਾਰ, ਇਹਨਾਂ ਦੇ ਹੀ ਬੰਦੇ। ਜਾਂ ਫਿਰ ਮੈਂ ਵਿਦੇਸ਼ਾਂ ਵਿੱਚ ਵੀ ਜਿਹੜਾ ਰੌਲਾ ਪਿਆ, ਉਹਦੇ ਵਿੱਚ ਵੀ ਟਕਸਾਲ ਦੇ ਬੰਦੇ ਮੁਖੀ ਰਹੇ ਹੈ। ਅੱਗੇ ਅੱਗੇ ਤੁਸੀਂ ਵੇਖੋਗੇ ਸੰਗਤ ਨਹੀਂ, ਚੋਲਿਆਂ ਵਾਲੇ ਸਾਰੇ ਖੜੇ ਹੈ, ਮਤਲਬ ਇੱਕ ਫੀਲਡ ਦੇ ਬੰਦੇ ਆ ਸਾਰੇ, ਇੱਕ ਫੀਲਡ ਦੇ, ਜ਼ਿਆਦਾਤਰ ਜਿਨ੍ਹਾਂ ਦੇ ਧੰਦੇ ਤੇ ਸੱਟ ਵੱਜਦੀ ਹੈ। ਕਿਉਂਕਿ ਇੱਕ ਗੱਲ ਕਲੀਅਰ ਹੈ ਕਿ ਜਿਸ ਵੇਲੇ
ਪੰਜਾਬੀਓ, ਇੱਕ ਗੱਲ ਤਾਂ ਬਿਲਕੁਲ ਕਲੀਅਰ ਹੈ ਕਿ Ranjit singh dhadrian wale ਸੰਤ ਨੂੰ ਲੈ ਕੇ ਬਹੁਤ ਹੀ ਵੱਡੇ ਵੱਡੇ ਪ੍ਰਚਾਰਕ, ਇੱਥੋਂ ਤੱਕ ਕਿ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੇ ਇੱਕ ਟਿੱਪਣੀ ਕੀਤੀ ਸੀ Ranjit singh dhadrian wale ਤੇ, ਔਰ ਉਸ ਤੋਂ ਬਾਅਦ ਇੱਕ Ranjit singh dhadrian ਵਾਲਾ ਵੀ ਬਿਆਨ ਦਿੰਦਾ ਆ। ਹੁਣ ਪਿੱਛੇ ਜੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਫਸ ਚੁੱਕੇ ਸੀ ਤਾਂ ਉਹਨਾਂ ਨੇ ਕਿਹਾ ਸੀ ਮੇਰੀ ਡੇਢ ਘੰਟੇ ਦੀ ਵੀਡੀਓ ਦੇ ਵਿੱਚੋਂ ਮੇਰਾ ਡੇਢ ਮਿੰਟ ਦਾ ਬਿਆਨ ਸੁਣਾਇਆ ਗਿਆ, ਇਹ ਕਿਉਂ ਸੁਣਾਇਆ? ਤਾਂ ਫਿਰ Ranjit singh dhadrian wale ਨੇ ਇੱਕ ਵੀਡੀਓ ਦੇ ਵਿੱਚ ਜਵਾਬ ਦਿੱਤਾ, ਜਿੱਦੇ ਉਸ ਕੁੜੀ ਦੇ ਲਈ ਸਫਾਈ ਦੀ ਵੀਡੀਓ ਪਾਈ ਆਪਣੇ ਬੰਨਿਓ, ਤਾਂ ਉਹਦੇ ਵਿੱਚ Ranjit singh dhadrian wale ਕੇ ਬਿਆਨ ਵੀ ਕਹਿ ਗਏ ਸੀ ਕਿ ਭਾਈ ਤੁਸੀਂ ਮੇਰੇ ਤੇ ਤੰਜ ਕੱਸਦੇ ਸੀ ਤੇ ਅੱਜ ਤੁਹਾਡੀ ਡੇਢ ਘੰਟੇ ਦੀ ਵੀਡੀਓ ਦੇ ਵਿੱਚੋਂ ਡੇਢ ਮਿੰਟ ਦਾ ਬਿਆਨ ਸੁਣਾਇਆ ਗਿਆ ਤੇ ਤੁਹਾਨੂੰ ਦੁੱਖ ਕਿੰਨਾ ਲੱਗਦਾ। ਤੇ ਸੋ ਅਸੀਂ ਵੀ ਕਹਿਣਾ ਚਾਹਾਂਗੇ, ਜਿੰਨੇ ਤੁਸੀਂ ਜਥੇਦਾਰ ਹੋ ਜਾਂ ਕੋਈ ਅਕਾਲ ਤਖਤ ਸਾਹਿਬ ਦਾ ਚਾਹੇ ਕੋਈ ਮਰਜ਼ੀ ਵੀ ਹੈ, ਪਰ ਜਿਹੜਾ Ranjit singh dhadrian wale ਨੂੰ ਤੁਸੀਂ ਕਿਹਾ, ਉਹ ਦਰਅਸਲ ਪ੍ਰਮਾਤਮਾ ਨੇ ਤੁਹਾਡੇ ਲਈ ਵੀ ਉਹ ਪਰੋਸ ਕੇ ਰੱਖ ਦਿੱਤਾ ਸੀ ਕਿ ਤੁਹਾਨੂੰ ਵੀ ਇੱਕ ਦਿਨ ਇਹ ਸਹਿਣਾ ਪਊਗਾ। ਪਰ Ranjit singh dhadrian wale ਦਰਅਸਲ ਨਿਰਦੋਸ਼ ਬੰਦੇ ਨੇ, ਉਹਨਾਂ ਦੇ ਉੱਤੇ ਕੋਈ ਇਹੋ ਜਿਹਾ ਦਾਗ ਹਾਲੇ ਤੱਕ ਤਾਂ ਨਹੀਂ ਲੱਗਿਆ, ਪਰ ਇਨਵੈਸਟੀਗੇਸ਼ਨ ਜਿਹੜਾ ਕਿ ਜਾਰੀ ਹੈ ਉਹ ਚੱਲੀ ਜਾਂਦਾ, ਕਿਉਂਕਿ ਦੁਨੀਆਦਾਰੀ ਹੈ, ਇਹਦੇ ਵਿੱਚ ਸਭ ਨੂੰ ਇਸ ਕਟਹਿਰੇ ਦੇ ਵਿੱਚ ਦੀ ਲੰਘਣਾ ਪੈਣਾ। ਜੇਕਰ ਦੋਸ਼ ਲੱਗੇ ਨੇ ਤਾਂ ਉਹਨਾਂ ਨੂੰ ਸਹੀ ਸਾਬਤ ਕਰਨਾ ਹੀ ਪਊਗਾ। ਔਰ ਦੂਜੀ ਗੱਲ, ਹਲੇ ਤੱਕ ਕੋਰਟ ਦੇ ਵਿੱਚੋਂ ਕੋਈ ਇਹੋ ਜਿਹਾ ਸੁਨੇਹਾ ਤਾਂ ਨਹੀਂ ਆਇਆ ਕਿ Ranjit singh dhadrian wale ਦੋਸ਼ੀ ਨੇ। ਹਾਲਾਂਕਿ ਉਸ ਦਾ ਭਾਈ ਹੈ ਜਿਹੜਾ ਕੁੜੀ ਦਾ ਭਰਾ ਸਾਹਿਬ ਸਿੰਘ, ਉਹ ਬੰਦਾ ਗਾਇਬ ਹੋ ਚੁੱਕਿਆ, ਪੰਜਾਬੀ ਉਹ ਬੰਦਾ ਗਾਇਬ ਹੋ ਚੁੱਕਿਆ। ਤੇ ਜਿਹੜੇ ਬਾਕੀ ਦੇ ਆਗੂ ਨੇ, ਜਿੰਨੇ ਵੀ ਪ੍ਰਚਾਰਕ ਨੇ, ਮੈਂ ਅਪੀਲ ਕਰਦਾ ਆਪਣੇ ਚੈਨਲ ਬੰਨਿਓ ਕਿ ਤੁਸੀਂ ਦੇਖੋ, ਹੈ ਤਾਂ ਸਾਰੇ ਆਪਾਂ ਸਿੱਖ, ਜਿਵੇਂ Ranjit singh dhadrian wale ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੀ ਇਹ ਗੱਲ ਕਹੀ ਸੀ। ਔਰ ਹੁਣ ਤੁਸੀਂ ਇਹ ਦੇਖੋ, ਜਿੰਨਾ ਚਿਰ ਕੋਈ ਸਾਬਤ ਨਹੀਂ ਹੁੰਦਾ, ਕਿਸੇ ਬੰਦੇ ਨੂੰ ਹੱਕ ਹੈ ਕਿ ਬੰਦੇ ਨੂੰ ਦੋਸ਼ੀ ਕਰਾਰ ਦੇ ਦੇ ਜਾਂ ਫਿਰ ਉਸ ਨੂੰ ਕੁਛ ਮਰਜ਼ੀ ਕਹੇ। ਤਾਂ ਬਹੁਤ ਸਾਰੇ ਸਾਡੇ ਸਿੱਖਾਂ ਬੰਨਿਓ ਵੀ ਹੁੰਦਾ, ਜਿਹੜੇ ਕਿ ਨਾਮ ਦੇ ਸਿੱਖ ਜ਼ਰੂਰ ਹੁੰਦੇ ਨੇ, ਪਹਿਰਾਵੇ ਦੇ ਵਿੱਚ ਹੁੰਦੇ ਨੇ, ਪਰ ਉਹ ਦਿਲੋਂ ਸਿੱਖ ਨਹੀਂ ਹੁੰਦੇ, ਦਿਲੋਂ ਗੁਰੂ ਦੀ ਬਾਣੀ ਦੇ ਨਾਲ ਨਹੀਂ ਜੁੜੇ ਹੁੰਦੇ, ਜਿਹੜੇ ਕਿ ਸਵਾਲ ਚੱਕਦੇ ਨੇ। ਇੱਕ ਬੰਦਾ ਤੁਹਾਨੂੰ ਮੈਂ ਦਿਖਾਇਆ ਸੀ Ranjit singh dhadrian wale ਨੂੰ ਲੈ ਕੇ, ਕਹਿੰਦਾ ਮੇਰੇ ਕੋਲ ਸਬੂਤ ਨੇ, ਉਹ ਸਬੂਤਾਂ ਦੇ ਆਧਾਰ ਤੇ ਗੱਲ ਕਰਦਾ ਸੀ, ਪਰ ਸਬੂਤ ਹਾਲੇ ਤੱਕ ਮੀਡੀਆ ਦੇ ਵਿੱਚ ਨਹੀਂ ਰੱਖੇ। ਤਾਂ ਹੁਣ ਤੁਹਾਡਾ ਇਸ ਦੇ ਉੱਤੇ ਕੀ ਕਹਿਣਾ, ਕਮੈਂਟਾਂ ਦੇ ਵਿੱਚ ਮੇਰਾ ਵੀਰ ਜ਼ਰੂਰ ਲਿਖਣਾ। ਤਾਂ ਜਿੰਨੇ ਤੁਸੀਂ ਭੈਣ ਭਰਾ ਨਵੇਂ ਚੈਨਲ ਤੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।